ਮੌਜੂ ਦੀ ਮੌਤ। ਹੋਣੀ ਵਾਰ ਕੀਤਾ ਮੌਜੂ ਫੌਤ ਹੋਇਆ, ਭਾਈ ਰਾਂਝੇ ਨੂੰ ਪਕੜ ਖਦੇੜਦੇ ਨੇ। ਅਜੇ ਲਾਸ਼ ਨਾ ਪਿਓ ਦੀ ਦਫ਼ਨ ਹੋਈ, ਮੁਰਦੇ ਵੈਰ ਦੇ ਪੁੱਟ ਉਘੇੜਦੇ ਨੇ। ਲੱਗਾ ਜ਼ਖ਼ਮ ਯਤੀਮ ਦੇ ਕਾਲਜੇ ਵਿੱਚ, ਉਹਨੂੰ ਤਾਨਿਆਂ ਨਾਲ ਉਚੇੜਦੇ ਨੇ। ਵਿੱਚ ਪਿੰਡ ਦੇ ਮੁਸ਼ਕਿਆ ਫਿਰੇ ਤੀਦੋ, ਉਹਨੂੰ ਨਾਲ ਬਹਾਨਿਆਂ ਛੇੜਦੇ ਨੇ। ਖਾਖਾਂ ਵਿੰਗੀਆਂ ਵੰਝਲੀ ਫੂਕਣਾ ਏ, ਤੇਰੇ ਜਿਹੇ ਫਸਾਦ ਸੁਹੇੜਦੇ ਨੇ। ਠਿੱਪਰ ਰੋਟੀਆਂ ਰੰਨਾਂ ਨੂੰ ਤਾੜਨਾ ਏ, ਪੁੱਠੇ ਕੰਮ ਇਹ ਜੂਠ ਲਵੇੜਦੇ ਨੇ। ਨਾਲ ਈਰਖਾ ਸਾੜੀਆਂ ਰਿਤਕਾਂ ਦੇ, ਪੁੱਤ ਪਿਓ ਦੀ ਪੱਤ ਉਧੇੜਦੇ ਨੇ। ਪਾੜੇ ਭਾਈਆਂ ਦੇ ਸਿਰ ਜ਼ਮੀਨ ਪੈਸਾ, ਸਹਿਬ ਸੌ ਦੀ ਇੱਕ ਨਿਬੇੜਦੇ ਨੇ।